ਲੋ ਵੀਰੇ, ਰਕਸ਼ਾ ਬੰਧਨ ਦੀ ਨਵੀਂ ਵੈਰਾਈਟੀ ਆ ਚੁੱਕੀ ਹੈ। ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਨਵੀਂ ਵੈਰਾਈਟੀ ਦਿਖਾ ਰਹੇ ਹਾਂ। ਆਹ ਦੇਖੋ, ਮੇਰੇ ਕੋਲੇ ਕਨਸੈਪਟ ਆਇਆ ਨੈਕ ਸਟਾਈਲ ਦੇ ਵਿੱਚ, ਬਹੁਤ ਸੋਹਣਾ ਕਨਸੈਪਟ ਆਇਆ। ਚਾਰ ਇਹਦੇ ਕਲਰ ਆਣੇ ਆ। ਰੇਟ ਰਹਿਣ ਵਾਲਾ ਜੀ 900, 1800 ਵਾਲਾ। ਦੂਜਾ ਜਿਹੜਾ ਡਿਜ਼ਾਈਨ ਹੈ, ਫਰੰਟ ਜਾਲ ਵਾਲਾ ਆਏਗਾ, ਚਾਰ ਕਲਰ ਇਹਦੇ ਆਉਣਗੇ ਜੀ। ਰੇਟ ਰਹਿਣ ਵਾਲਾ ਹੈ 900, 1800 ਵਾਲਾ, ਦੁਪੱਟੇ ਨਾਲ ਹੈ, ਬਿਲਕੁਲ ਨਵੀਂ ਵੈਰਾਈਟੀ ਹੈ। ਹਾਂਜੀ ਵੀਰੇ, ਅਗਲਾ ਜਿਹੜਾ ਕਨਸੈਪਟ ਲੈ ਕੇ ਆਇਆ ਮੈਂ ਤੁਹਾਡੇ ਲਈ, ਰਾਮਟੈਕਸ ਦਾ ਲੈ ਕੇ ਆਇਆ। ਕੱਪੜਾ ਚੈੱਕ ਕਰ ਲਓ, ਡਿਜ਼ਾਈਨਿੰਗ ਚੈੱਕ ਕਰ ਲਓ, ਬਹੁਤ ਹੀ ਸ਼ਾਨਦਾਰ ਕੱਪੜਾ ਹੈ ਰਾਮਟੈਕਸ ਦਾ। ਬ੍ਰਾਂਡਡ ਕਵਾਂਗੇ, ਬ੍ਰਾਂਡਡ ਦਵਾਂਗੇ। ਦੁਪੱਟਾ ਨਾਲ ਰਹਿਣ ਵਾਲਾ ਡਿਜੀਟਲ ਪ੍ਰਿੰਟ। ਤੇ ਇਹਦੇ ਵਿੱਚ ਜੇ ਕਲਰਾਂ ਦੀ ਗੱਲ ਕਰੀਏ, ਚਾਰ ਕਲਰ ਆਏ ਆ ਵੀਰੇ ਮੇਰੇ ਕੋਲੇ ਤੇ ਡਿਜ਼ਾਈਨਾਂ ਦਾ ਕੋਈ ਅੰਤ ਨਹੀਂ। ਪਹਿਲਾਂ ਤੁਸੀਂ ਕਲਰ ਚੈੱਕ ਕਰੋ, ਆਹ ਚਾਰ ਕਲਰ ਰਹਿਣ ਵਾਲੇ ਆ ਤੇ ਡਿਜ਼ਾਈਨ ਰਹਿਣ ਵਾਲੇ ਆ। ਆਹ ਦੇਖੋ ਜੀ, ਆਹ ਅੱਡੋ ਅੱਡੀ ਡਿਜ਼ਾਈਨ ਆਉਣੇ ਆ, ਸਾਰੇ ਰਾਮਟੈਕਸ ਦੇ ਡਿਜ਼ਾਈਨ ਹੈ। ਰੇਟ ਰਹਿਣ ਵਾਲਾ ਹੈ 50% ਆਫ। ਬਾਜ਼ਾਰ ਨਾਲੋਂ ਘੱਟ ਰੇਟਾਂ ਤੇ ਕੋਈ ਨਹੀਂ ਦੇ ਸਕਦਾ ਜੀ। ਰਾਮਟੈਕਸ ਦੀ ਵੈਰਾਈਟੀ ਹੈ, ਇੱਕ ਨੰਬਰ ਵੈਰਾਈਟੀ ਹੈ, ਦੁਪੱਟੇ ਨਾਲ ਹੈ ਜੀ, ਡਿਜੀਟਲ ਪ੍ਰਿੰਟ ਦੁਪੱਟੇ ਆਉਣਗੇ, ਜਮਾ ਫਰੈਸ਼ ਤੇ ਨਵੀਂ ਵੈਰਾਈਟੀ। ਹਾਂਜੀ ਵੀਰੇ, ਅਗਲੀ ਜਿਹੜੀ ਆਈਟਮ ਲੈ ਕੇ ਆਇਆ ਮੈਂ, ਗਰਲਿਸ਼ ਲੁੱਕ ਲੈ ਕੇ ਆਇਆ। ਤੁਹਾਨੂੰ ਪਤਾ ਰਕਸ਼ਾ ਬੰਧਨ ਦਾ ਸੀਜ਼ਨ ਚੱਲ ਰਿਹਾ, ਡੇਲੀ ਅਪਡੇਟ ਹੋ ਰਹੀ ਹੈ ਵੈਰਾਈਟੀ। ਪਹਿਲਾਂ ਤੁਸੀਂ ਡਿਜ਼ਾਈਨ ਤੇ ਨਜ਼ਰ ਮਾਰੋ। ਆਹ ਦੇਖੋ, ਡਿਸਪਲੇ ਕੀਤੇ ਹੋਏ ਆ, ਸਿਰਫ 950 ਦੀ ਰੇਂਜ 'ਚ, 1700 ਵਾਲਾ 950 ਦੀ ਰੇਂਜ ਦੇ ਵਿੱਚ ਮਿਲ ਜਾਣਾ। ਇਹ ਤੋਂ ਇਲਾਵਾ ਵੀ ਮੇਰੇ ਕੋਲੇ ਬਹੁਤ ਹੀ ਪਿਆਰੇ ਪਿਆਰੇ, ਆ ਦੇਖੋ, ਇਸ ਤਰ੍ਹਾਂ ਦੇ ਡਿਜੀਟਲ ਪ੍ਰਿੰਟ ਦੇ ਉੱਤੇ ਵਰਕ ਵਾਲੇ ਮੇਰੇ ਕੋਲੇ ਡਿਜ਼ਾਈਨ ਆਏ ਆ, ਜਿਹੜੇ ਕਿ ਤੁਹਾਨੂੰ 950 ਦੀ ਰੇਂਜ ਦੇ ਵਿੱਚ ਮਿਲਨੇ ਆ। ਆਹ ਦੇਖੋ ਜੀ, ਆ ਜਿਹੜੇ ਮੈਂ ਤੁਹਾਨੂੰ ਪੀਸ ਦਿਖਾ ਰਿਹਾ, ਇਹ ਸਾਰੇ 950 ਦੀ ਰੇਂਜ 'ਚ ਹੈ। ਕਰੇਪ ਬੇਸ ਦੇ ਉੱਤੇ ਦੁਪੱਟਾ ਨਾਲ ਆ ਰਹਿਣ ਵਾਲਾ ਔਰ ਇੰਨੇ ਕਲਰ, ਇੰਨੇ ਡਿਜ਼ਾਈਨ ਤੁਹਾਨੂੰ ਕਿਸੇ ਵੀ ਸ਼ਾਪ ਤੇ, ਕਿਸੇ ਵੀ ਸ਼ੋਰੂਮ ਤੇ ਨਹੀਂ ਮਿਲਣੇ। ਆ ਮੇਰੇ ਕੋਲੇ ਹੈਵੀ ਲੁੱਕ ਦੇ ਵਿੱਚ ਆਇਆ ਜੀ, ਹੈਂਡ ਵਰਕ ਦੇ ਵਿੱਚ। ਆ ਦੇਖੋ, ਬਾਰਡਰ ਬਣਿਆ ਹੋਇਆ ਡਿਜੀਟਲ ਪ੍ਰਿੰਟ ਦੇ ਉੱਤੇ, ਨਾਲ ਰਹਿਣ ਵਾਲਾ ਜੀ ਦੁਪੱਟਾ। ਦੁਪੱਟਾ ਰਹਿਣ ਵਾਲਾ ਪਿਓਰ ਸ਼ਿਫੋਨ ਦਾ ਤੇ ਰੇਟ ਰਹਿਣ ਵਾਲਾ 1550। ਰੋਜ਼ਾਨਾ ਨਵੀਂ ਤੇ ਫਰੈਸ਼ ਵੈਰਾਈਟੀ ਵੇਖਣ ਲਈ ਤੇ ਨਵੀਂ ਵੈਰਾਈਟੀ ਅਪਡੇਟ ਲਈ ਆਪਣੇ ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਸਾਡੇ ਨਾਲ ਬਣੇ ਰਹੋ। ਹਾਂਜੀ ਵੀਰੇ, ਹੁਣ ਮੈਂ ਜਿਹੜੀਆਂ ਆਈਟਮਾਂ ਦਿਖਾ ਰਿਹਾ ਸੀ, ਵਰਕ ਵਾਲੀਆਂ ਦਿਖਾ ਰਿਹਾ ਸੀ, ਹੁਣ ਮੈਂ ਤੁਹਾਡੇ ਲਈ ਲੈ ਕੇ ਆਇਆ ਬਰਬਰੀ ਦੇ ਉੱਤੇ ਡਿਜੀਟਲ ਪ੍ਰਿੰਟ। ਆਹ ਦੇਖੋ, ਆਹ ਰਹਿਣ ਵਾਲੀ ਹੈ ਜੀ ਸ਼ਰਟ ਔਰ ਆਹ ਰਹਿਣ ਵਾਲੀ ਹੈ ਬਾਟਮ ਤੇ ਨਾਲ ਬਰਬਰੀ ਦਾ ਹੀ ਦੁਪੱਟਾ ਰਹਿਣ ਵਾਲਾ ਹੈ। ਕਲਰ ਚੈੱਕ ਕਰ ਸਕਦੇ ਹੋ ਵੀਰੇ, ਇੱਕ ਦੋ ਨਹੀਂ, ਪੂਰੇ 10 ਕਲਰ ਆਏ ਹੈ ਸ਼ੰਕਰ ਬ੍ਰਾਂਡ ਦੇ 1550 ਦੀ ਰੇਂਜ 'ਚ ਬਰਬਰੀ ਬੇਸ ਤੇ। ਉਸ ਤੋਂ ਬਾਅਦ ਅਗਲੀ ਆਈਟਮ ਮੇਰੇ ਕੋਲੇ ਆਂਦੀ ਹੈ ਜੀ, ਆਹ ਦੇਖੋ, ਡਿਜੀਟਲ ਪ੍ਰਿੰਟ ਤੇ ਸਾਰਾ ਹਾਈਲਾਈਟ ਵਰਕ ਕੀਤਾ ਹੋਇਆ, ਚਾਰ ਕਲਰ ਹੈ, 1950 ਰੇਂਜ ਹੈ। ਜਮਾ ਨਵੀਂ ਤੇ ਫਰੈਸ਼ ਵੈਰਾਈਟੀ ਆ ਚੁੱਕੀ ਹੈ ਵੀਰ, Gothi's World Wide ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ। ਹਾਂਜੀ ਵੀਰੇ, ਇੱਕ ਹੋਰ ਡਿਜ਼ਾਈਨ ਲੈ ਕੇ ਆਏ ਆ। ਡਿਜ਼ਾਈਨ ਤੁਹਾਨੂੰ ਪਤਾ ਸਾਰੇ ਹੀ ਸੋਹਣੇ ਆ। ਆ ਲਓ, ਚੈੱਕ ਕਰੋ ਪਹਿਲਾਂ ਤੁਸੀਂ ਡਿਜ਼ਾਈਨ। ਇਹ ਮੇਰੇ ਕੋਲੇ ਡਿਜ਼ਾਈਨ ਆਇਆ ਜਿਹੜਾ ਕਰਾਚੀ ਵਰਕ ਦੇ ਉੱਤੇ ਨੈਕ ਸਟਾਈਲ ਦੇ ਵਿੱਚ ਆਇਆ। ਆ ਲਓ, ਆ ਸਾਰਾ ਇਹਦੇ ਨਾ ਗਲੇ ਤੇ ਕੰਮ ਕੀਤਾ ਹੋਇਆ ਹੈ। ਸਾਰਾ ਦਿਖਾ ਦਿਓ ਵੀਰੇ। ਆ ਸਾਰਾ ਹੈਂਡ ਵਰਕ ਹੈ, ਨਾਲ ਆ ਦੁਪੱਟਾ ਜੀ ਸਟਾਈਲਿਸ਼ ਆ ਆਏਗਾ ਦੁਪੱਟਾ ਵੀਰੇ ਦਾ। ਤੇ ਕਲਰਾਂ ਦੀ ਗੱਲ ਕਰ ਲਈਏ, 2, ਤਿੰਨ, ਚਾਰ, ਚਾਰ ਕਲਰ ਦਾ ਸੈੱਟ ਹੈ। ਰੇਟ ਰਹਿਣ ਵਾਲਾ ਜੀ ਸਿਰਫ 1200। 1200 ਦੀ ਰੇਂਜ ਦੇ ਵਿੱਚ ਬਹੁਤ ਹੀ ਸ਼ਾਨਦਾਰ ਸੋਹਣਾ ਸੂਟ ਆ ਗਿਆ ਮੇਰੇ ਕੋਲੇ। ਰੱਖੜੀ ਦਾ ਤਿਉਹਾਰ ਹੈ, ਭੈਣਾਂ ਲਈ ਲੈਣਾ, ਭੂਆ ਲਈ ਲੈਣਾ, ਠੀਕ ਹੈ ਜੀ। ਬਹੁਤ ਸੋਹਣੀਆਂ ਵੈਰਾਈਟੀਆਂ ਆ ਗਈਆਂ 50% ਆਫ ਤੇ। ਡਿਜ਼ਾਈਨ ਲੈ ਕੇ ਆਇਆ ਵੀਰੇ, ਮੈਂ ਲੈ ਕੇ ਆਇਆ ਪਾਕਿਸਤਾਨੀ ਸਟਾਈਲ ਦੇ ਵਿੱਚ। ਆ ਲਓ, ਬਾਜ਼ਾਰ ਦੇ ਵਿੱਚ 36-3600 ਰੁਪਏ ਦੀਆਂ ਕੱਲੀਆਂ ਸ਼ਰਟਾਂ ਸੇਲ ਹੁੰਦੀਆਂ, ਆਪਾਂ ਤੁਹਾਨੂੰ ਕੰਪਲੀਟ ਸੂਟ ਦੇਣ ਲੱਗੇ ਆਂ। ਰੇਟ ਬਾਅਦ ਚ ਦੱਸਾਂਗੇ, ਪਹਿਲਾਂ ਤੁਸੀਂ ਡਿਜ਼ਾਈਨ ਚੈੱਕ ਕਰੋ। ਸਾਰੇ ਤੇ ਡਿਜ਼ਾਈਨਿੰਗ ਕੀਤੀ ਹੋਈ ਆ, ਆਊਟਲਾਈਨਿੰਗ ਕੀਤੀ ਹੋਈ ਆ। ਆਏਗਾ ਦੁਪੱਟਾ ਤੇ ਕਲਰ ਰਹਿਣ ਵਾਲੇ ਵੀਰੇ ਚਾਰ, ਚਾਰ ਕਲਰਾਂ ਦੇ ਨਾਲ ਬਹੁਤ ਹੀ ਸ਼ਾਨਦਾਰ ਕਨਸੈਪਟ ਹੈ ਤੇ ਬਹੁਤ ਹੀ ਹਿੱਟ ਆਈਟਮ ਹੈ, ਡਿਮਾਂਡ ਦੇ ਵਿੱਚ ਜਾ ਰਹੀ ਹੈ। ਕਈ ਭੈਣਾਂ ਨੇ ਆਨਲਾਈਨ ਮੰਗਾਣਾ ਹੈ, ਦੂਰ ਬੈਠੀਆਂ ਆਨਲਾਈਨ ਵੀ ਮੰਗਾ ਸਕਦੀਆਂ। ਰੇਟ ਵੀਰੇ ਆ ਦੇਖ ਲਓ, 35-3600 ਸ਼ਰਟ ਵਾਲਾ 1650 ਦਾ ਕੰਪਲੀਟ ਸੂਟ ਦੇ ਰਹੇ ਹਾਂ ਆਪਾਂ। ਚਾਰ ਕਲਰ ਹੈ। ਲਓ ਜੀ, ਅਗਲਾ ਜਿਹੜਾ ਡਿਜ਼ਾਈਨ ਹੈ ਵੀਰੇ, ਆ ਹੈ ਪਾਕਿਸਤਾਨੀ।
ਦਾ ਦੁਪੱਟਾ ਹੈ, ਜਿਹਦਾ ਰੇਟ ਹੈ 500 ਰੁਪਏ ਦਾ। 500 ਰੁਪਏ 'ਚ ਇੰਨਾ ਸੋਹਣਾ ਸੂਟ ਮੈਂ ਕਹਿੰਦਾ ਕਿੱਥੇ ਨਹੀਂ ਮਿਲਣਾ, ਕਿੱਥੇ ਵੀ ਨਹੀਂ ਮਿਲਣਾ, ਮਿਲੇਗਾ ਕੱਲਾ ਗੋਠੀ ਵਾਲੇ ਦੇ।
ਆ ਚੈੱਕ ਕਰੋ, ਇਹ ਪਿਓਰ ਔਰਗੈਂਜਾ ਤੇ ਹੈ। ਡਿਜ਼ਾਈਨਿੰਗ ਚੈੱਕ ਕਰੋ।
ਰੇਟ ਹੋਣਗੇ ਅੱਧੇ।
ਆ ਗਿਆ ਦੁਪੱਟਾ, ਦੁਪੱਟਾ ਵੀ ਚੈੱਕ ਕਰ ਲਓ ਵੀਰੇ, ਸੂਟ ਵੀ ਚੈੱਕ ਕਰ ਲਓ ਤੇ ਕਲਰ ਵੀ ਦਿਖਾਵਾਂਗੇ। ਆ ਲਓ,
ਆ ਦੇਖੋ
ਨਵੀਂ ਚੀਜ਼, ਨਵੇਂ ਡਿਜ਼ਾਈਨ, ਬਾਕੀ ਰਸੀਆ ਦੇ ਸਟਾਈਲਿਸ਼ ਦੁਪੱਟੇ ਦੇ ਨਾਲ।
ਡਿਜ਼ਾਈਨ ਚੈੱਕ ਕਰੋ ਵੀਰੇ।
ਆ ਦੇਖੋ ਜੀ, ਮਸਲੀਨ ਦਾ ਸੂਟ ਕਾਟਨ ਦੇ ਦੁਪੱਟੇ ਨਾਲ।
ਆ ਚਾਰ ਕਲਰ ਹੈ, ਚਾਰ ਕਲਰ ਆਏ ਆ ਵੀਰੇ ਮੇਰੇ ਕੋਲੇ।
ਚੀਜ਼ਾਂ ਨਵੀਆਂ।
ਪਾਕਿਸਤਾਨੀ ਦੇ ਵਿੱਚ 3500 ਦੀ ਰੇਂਜ ਦੇ ਵਿੱਚ ਹੈ।
ਚੈੱਕ ਕਰੋ ਜੀ, ਕਾਟਨ ਦਾ ਸੂਟ ਆਊਗਾ ਜੀ, ਨਾਲ ਦੁਪੱਟਾ ਮਸਲੀਨ ਦਾ, ਡਿਜ਼ਾਈਨਰ ਸੂਟ।
ਬਿਲਕੁਲ ਨਵੀਂ ਤੇ ਫਰੈਸ਼ ਵੈਰਾਈਟੀ, ਡੇਲੀ ਅਪਡੇਟ ਹੁੰਦੀ ਹੈ। ਪੇਜ ਨਾਲ ਜੁੜੋ, ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ।
ਰੇਟ ਦੀ ਗੱਲ ਕਰੀਏ 1100। ਪਾਰਟੀ ਵੇਅਰ ਆਰਟੀਕਲ ਆ ਚੁੱਕੇ ਨੇ ਜੀ, ਪਾਰਟੀ ਵੇਅਰ ਆਰਟੀਕਲ ਰੱਖੜੀ ਦੇ ਸਪੈਸ਼ਲ ਆਫਰ ਤੇ। ਪਾਰਟੀ ਵੇਅਰ ਸੂਟ ਕੋਈ ਦੇਣ ਲੈਣ ਚ ਲੈਣਾ ਹੈ, ਕੋਈ ਆਪਾਂ ਘਰੇ ਦੇਣਾ ਹੈ, ਕੋਈ ਆਪਦੀ ਛੋਟੀ ਭੈਣ ਨੂੰ ਦੇਣਾ ਹੈ, ਕੋਈ ਵੱਡੀ ਭੈਣ ਨੂੰ ਦੇਣਾ ਹੈ। ਚੀਜ਼ਾਂ ਨਵੀਆਂ ਆ ਚੁੱਕੀਆਂ। ਰੇਟ ਦੀ ਗੱਲ ਕਰ ਲਈਏ, 900 ਰੁਪਏ ਰੇਂਜ ਦੇ ਵਿੱਚ ਹੈ। ਪਾਰਟੀ ਵੇਅਰ ਆਰਟੀਕਲ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ ਆ ਚੁੱਕੇ ਆ। ਆ ਲਓ ਜੀ, ਨੈਕ ਲਾਈਨ ਦੇ ਨਾਲ ਆ ਚੁੱਕਿਆ ਕਰੋਸ਼ੀਏ ਦਾ ਵਰਕ, 850 ਰੁਪਏ, 850 ਰੁਪਏ ਜੀ, 850 ਰੁਪਏ। ਇਹ ਸਾਰੇ ਆਰਟੀਕਲ ਡਿਸਕਾਊਂਟ ਚੱਲੀ ਜਾਂਦਾ ਗੋਠੀ ਵਰਲਡ ਵਾਈਡ ਦੇ ਸਪੈਸ਼ਲ ਆਫਰ ਆ। ਆ ਲਓ ਜੀ, ਜਾਮਾਵਰ ਬੁਟੀਕ ਦੇ ਡਿਜ਼ਾਈਨਰ ਸੂਟ ਆ ਚੁੱਕੇ ਨੇ, 1050 ਰੁਪਏ, 1050 ਰੁਪਏ ਰੇਂਜ ਦੇ ਵਿੱਚ ਹੈ। ਸਕਰੀਨਸ਼ਾਟ ਕਰ ਲਓ ਵੀਰੇ, ਚੀਜ਼ਾਂ ਨਵੀਆਂ, ਡਿਸਕਾਊਂਟ ਰੇਟ ਹੈ। ਗੋਠੀ ਵਰਲਡ ਵਾਈਡ ਨਵੀਆਂ ਚੀਜ਼ਾਂ ਦੇ ਨਾਲ ਹਰ ਇੱਕ ਤਰ੍ਹਾਂ ਦੀ ਵੈਰਾਈਟੀ। ਆ ਲਓ, ਚੈੱਕ ਕਰ ਲਓ ਜੀ, ਕੋਟਨ ਦਾ ਸੂਟ ਕੈਂਬਰਿਕ ਦਾ ਪਲੱਸ ਦੁਪੱਟਾ ਨਾਲ ਹੈ। ਤੁਹਾਨੂੰ ਓਪਨ ਕਰ ਦਿੰਦੇ ਇੱਕ ਪੀਸ। ਨਵੀਂ ਚੀਜ਼ ਆ, ਬ੍ਰਾਂਡ ਕੰਪਨੀ ਦਾ ਮਾਲ ਹੈ। ਆਹ ਚੈੱਕ ਕਰ ਲਓ ਜੀ ਬ੍ਰਾਂਡ, ਆਹ ਬ੍ਰਾਂਡ ਚੈੱਕ ਕਰ ਲਓ, ਰੇਟ ਚੈੱਕ ਕਰ ਲਓ, 1250 ਰੁਪਏ। ਨਾਲ ਦੁਪੱਟਾ ਆਊਗਾ ਜੀ ਮਸਲੀਨ ਦਾ। ਜਿਓਮੈਟਰੀਕਲ ਸੂਟ ਆ ਚੁੱਕੇ ਨੇ। ਆਹ ਸਾਰੇ ਕਲਰ ਚਾਰਟ ਨੇ, ਆਹ ਸਾਰੇ ਕਲਰ ਚਾਰਟ ਆ ਚੁੱਕੇ ਜੀ। 1250 ਰੁਪਏ ਰੇਂਜ ਦੇ ਵਿੱਚ ਹੈ। ਚੀਜ਼ਾਂ ਨਵੀਆਂ, ਬ੍ਰਾਂਡਡ ਚੀਜ਼, ਕੋਟਨ ਦਾ ਆਲ ਓਵਰ ਸੂਟ, ਨਾਲ ਦੁਪੱਟਾ ਮਸਲੀਨ ਦਾ। ਗੋਠੀ ਵਰਲਡ ਵਾਈਡ ਤੇ ਸਪੈਸ਼ਲ ਆਫਰ ਲੱਗੀ ਹੈ ਰੱਖੜੀ ਦੇ ਉੱਪਰ। ਇੱਕ ਵਾਰੀ ਗੇੜਾ ਜ਼ਰੂਰ ਮਾਰ ਕੇ ਜਾਓ।
ਆਈਓ। ਅਗਰ ਤੁਸੀਂ ਬਠਿੰਡੇ ਸ਼ਹਿਰ ਚ ਆਉਂਦੇ ਹੋ, ਗੋਠੀ ਵਾਲੇ ਇੱਕ ਵਾਰ ਲਾਜ਼ਮੀ ਆਈਓ, ਕਿਉਂਕਿ ਨਵੀਆਂ ਚੀਜ਼ਾਂ, ਡਿਸਕਾਊਂਟ ਵਾਲੇ ਰੇਟ, ਫੈਂਸੀ ਆਈਟਮਾਂ, ਪਾਰਟੀ ਵੇਅਰ ਆਈਟਮਾਂ, ਕਾਟਨ ਦੀਆਂ ਆਈਟਮਾਂ, ਆਮ ਪਾਉਣ ਵਾਲੀ ਆਈਟਮਾਂ, ਰੂਟੀਨ ਵੇਅਰ ਆਈਟਮਾਂ, ਦੇਣ ਲੈਣ ਨੂੰ ਆਈਟਮਾਂ ਆਪਾਂ ਲਾ ਰੱਖੇ ਆ ਅੱਧੇ ਰੇਟਾਂ ਤੇ। ਆ ਮੇਰਾ ਆਰਟੀਕਲ ਹੈ ਸਿਮਰ ਦਾ ਉੱਪਰ, ਸਿਮਰ ਦਾ ਆਰਟੀਕਲ ਵੀ ਨੈਕ ਦੇ ਨਾਲ ਸਿਮਰ ਦਾ ਆਰਟੀਕਲ, ਜਿਹਦਾ ਰੇਟ ਹੈ 1900 ਰੁਪਏ ਦਾ। ਸਿਮਰ ਦਾ ਸੂਟ ਹੈ, ਸਿਮਰ ਦਾ ਹੀ ਦੁਪੱਟਾ ਹੈ, ਸਿਮਰ ਦਾ ਸੂਟ ਹੈ, ਸਿਮਰ ਦਾ ਹੀ ਦੁਪੱਟਾ ਹੈ। ਗਰਲਿਸ਼ ਲੁੱਕ ਹੈ, ਫੈਂਸੀ ਆਈਟਮ ਹੈ, 50 ਆਫ ਹੈ। 50 ਆਫ ਤੇ ਆਪਣੇ ਕੋਲ ਡਿਜ਼ਾਈਨ ਆ ਚੁੱਕੇ ਨੇ ਵੀਰ ਜੀ। ਆਹ ਕਲਰ ਚਾਰਟ ਆਇਆ, Colour chart 1, colour chart 2, colour chart 3, colour chart 4 ਕਾ ਚਾਰ ਕਲਰਾਂ ਸੈੱਟ ਹੈ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਇਹ ਕਲਾਸ ਪੀਸ ਹੈ। ਇਸ ਤੋਂ ਅਗਲਾ ਡਿਜ਼ਾਈਨ ਆਪਣੇ ਕੋਲ ਆ ਚੁੱਕਿਆ ਹੋਰ ਭਾਜੀ। ਇਸ ਤੋਂ ਅਗਲਾ ਡਿਜ਼ਾਈਨ ਅੱਗੇ ਜੀ, ਕੋਈ ਕਮੀ ਨਹੀਂ, ਗੋਠੀ ਵਾਲੇ ਹੈ, ਕੋਈ ਕਮੀ ਨਹੀਂ, ਆਈਟਮਾਂ ਦੀ ਕੋਈ ਕਮੀ ਨਹੀਂ, ਚੀਜ਼ਾਂ ਨਵੀਆਂ। ਲੋ ਆ ਲੋ, ਇੱਕ ਡਿਜ਼ਾਈਨ ਆ ਗਿਆ ਵੀ ਜੀ, ਜਿਹਦਾ ਰੇਟ ਹੈ 1350 ਰੁਪਏ ਦਾ, ਕੰਟਰਾਸਟ ਦੁਪੱਟੇ ਨਾਲ, ਕੰਟਰਾਸਟ ਦੁਪੱਟੇ ਨਾਲ 1350 ਰੁਪਏ ਦਾ। ਚਾਰ ਕਲਰਾਂ ਦਾ ਸੈੱਟ ਹੈ। ਆਰਟੀਕਲ ਬਹੁਤ ਸੋਹਣਾ ਹੈ, ਬਹੁਤ ਹੀ ਸੋਹਣਾ ਆਪਣੇ ਕੋਲ ਆ ਚੁੱਕਿਆ ਹੈ। ਪਾਰਟੀ ਵੇਅਰ ਬੇਸ ਹੈ, ਨਵਾਂ ਕੱਪੜਾ ਹੈ, ਨਵੀਂ ਚੀਜ਼ ਹੈ, ਫੈਂਸੀ ਦੁਪੱਟਾ ਹੈ। ਤੇਰਾ ਇਹ ਸੈਂਪਲ ਹਰ ਦੋ ਚਾਰ ਸੈਂਪਲ ਤੇ ਨਿਗਾਹ ਮਰਾਇਆ। ਆ ਚਾਰ ਕਲਰਾਂ ਸੈੱਟ ਹੈ ਜੀ, 1950 ਰੇਟ ਹੈ, 1950, 1900 ਰੇਟ ਹੈ। ਪਾਰਟੀ ਵੇਅਰ ਪੀਸ ਹੈ। ਆਹ ਦੁਪੱਟਾ ਇਹਦਾ, ਫੈਂਸੀ ਸੂਟ ਨਾਲ ਫੈਂਸੀ ਦੁਪੱਟਾ। ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਕਲਰ ਆਪਣੇ ਕੋਲ ਆ ਚੁੱਕੇ ਨੇ। ਰਕਸ਼ਾ ਬੰਧਨ ਆਫਰ ਲੱਗ ਚੁੱਕੀ ਹੈ। ਉਸ ਤੋਂ ਅਗਲਾ ਡਿਜ਼ਾਈਨ ਸਿਰਫ 1150 ਰੁਪਏ, solo piece, combination ਅੱਡ, ਸੋਲੋ ਪੀਸ ਹੈ, ਕੰਬੀਨੇਸ਼ਨ ਅੱਡ ਅੱਡ ਹੈ। ਕੰਬੀਨੇਸ਼ਨ ਚੈੱਕ ਕਰ ਸਕਦੇ ਹੋ, ਯੈਲੋ, ਫਰੋਜੀ, ਪਿੰਕ, ਵਾਈਨ, ਚਾਰ ਕਲਰਾਂ ਦਾ ਸੂਟ ਹੈ। ਆਹ ਦੁਪੱਟਾ ਫੈਂਸੀ ਹੈ, ਰੇਟ ਹੈ 1150 ਰੁਪਏ ਦਾ। ਅਗਲਾ ਆਰਟੀਕਲ ਆ ਗਿਆ ਭਾਜੀ, ਆਹ ਦੇਖੋ ਜੀ, ਚੈੱਕ ਕਰੋ, ਸਿਰਫ 1600 ਰੁਪਏ ਚ ਫੈਂਸੀ ਸੂਟ ਨਾਲ ਫੈਂਸੀ ਦੁਪੱਟਾ, ਦੋ ਕਲਰਾਂ ਚਾਰਟ। ਉਸ ਤੋਂ ਅਗਲਾ ਡਿਜ਼ਾਈਨ ਆ ਗਿਆ ਜੀ, 950 ਰੁਪਏ ਦਾ, 900।
ਆਰਟੀਕਲ ਦਿਖਾਉਂਗਾ ਵੀਰੇ, ਡਿਸਕਾਊਂਟ ਚ ਆ ਚੁੱਕਿਆ ਹੈ। ਸੈਮੀ ਸਟਿਚ ਦੇ ਵਿੱਚ ਆਰਟੀਕਲ ਚੈੱਕ ਕਰ ਲਓ ਜੀ। ਸ਼ਿਮਰ ਗੋਲਡ ਮਸਲੀਨ ਦਾ ਬੇਸ ਆ ਚੁੱਕਿਆ ਹੈ। ਬਾਰਡਰ ਦੇਖ ਲਓ ਕਿੱਡਾ ਪਿਆਰਾ ਤੇ ਨੈਕ ਦੇਖ ਲਓ ਜੀ ਕਿੱਡਾ ਸ਼ਾਨਦਾਰ ਆ ਚੁੱਕਿਆ ਹੈ। ਨਾਲ ਦੁਪੱਟਾ ਵੀ ਸ਼ਿਮਰ ਗੋਲਡ ਦਾ, ਨਾਲ ਦੁਪੱਟਾ ਵੀ ਸ਼ਿਮਰ ਗੋਲਡ ਦਾ, ਡਿਸਕਾਊਂਟ ਚ ਆ ਚੁੱਕੀ ਹੈ। ਰੰਗ ਚਾਰ ਆਉਣਗੇ ਜੀ। ਰੇਟ ਹੈਗਾ 1950 ਰੁਪਏ, ਡਿਸਕਾਊਂਟ ਚੱਲੀ ਜਾਂਦਾ ਗੋਠੀ ਵਰਲਡ ਵਾਈਡ ਜੀ।
ਵਰਕ ਚੈੱਕ ਕਰੋ, ਗਲੇ ਦੇ ਉੱਪਰ ਆਇਆ, ਬਹੁਤ ਪਿਆਰਾ ਕੱਪੜਾ ਹੈਗਾ, ਜਮਾ ਨਿਊ ਜੀ। ਤੇ ਰੇਟ ਦੇ ਦੇਣੇ ਆਪਾਂ ਘੱਟ, ਬਹੁਤ ਘੱਟ ਰੇਟਾਂ ਦੇ ਉੱਪਰ ਸੂਟ ਆ ਗਏ ਆ। ਚੈੱਕ ਕਰੋ, ਹੈਂਡ ਵਰਕ ਦੇ ਨਾਲ ਮਿਰਰ ਦਾ ਕੰਮ ਹੋਇਆ ਹੋਇਆ। ਰੇਟ ਜਿਹੜਾ ਇਹਦਾ ਹੈਗਾ ਨਾ ਜੀ, 1150 ਰੁਪਏ ਦਾ ਸੂਟ ਮਿਲ ਜੂਗਾ ਜੀ, ਸਿਰਫ 1150 ਦਾ। ਡਿਜ਼ਾਈਨ ਤੁਸੀਂ ਚੈੱਕ ਕਰ ਲਓ, ਇਸ ਤਰ੍ਹਾਂ ਦੇ ਹੋਰ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ, ਵੀਡੀਓ ਸਾਡੇ ਨਾਲ ਬਣੇ ਰਹੀਓ।
950, 950 ਆ ਚੁੱਕਿਆ ਜੀ, 950 ਰੁਪਏ ਜੀ, 950 ਰੁਪਏ। ਚਾਰ ਕਲਰ ਦਾ ਸੈੱਟ ਆ, ਡਿਸਕਾਊਂਟ ਦੇ ਵਿੱਚ, ਰੱਖੜੀ ਸਪੈਸ਼ਲ ਆਫਰ 950। ਆ ਲਓ ਚੈੱਕ ਕਰ ਲਓ ਜੀ, ਮਸਲੀਨ ਦਾ ਸੂਟ, ਮਸਲੀਨ ਦੁਪੱਟਾ 950, ਮਸਲੀਨ ਸੂਟ ਦੁਪੱਟਾ 950। ਆ ਲਓ ਜੀ, ਚੈੱਕ ਕਰ ਲਓ ਜੀ, ਚੀਜ਼ਾਂ ਨਵੀਆਂ 950 ਰੁਪਏ ਰੇਂਜ ਦੇ ਵਿੱਚ ਹੈ। ਪਿਓਰ ਦੇ ਦੁਪੱਟੇ ਦੇ ਨਾਲ ਚੀਜ਼ ਆ ਚੁੱਕੀ ਹੈ, ਰੇਟ 950। ਇੱਕ ਦੋ ਆਰਟੀਕਲ ਨਹੀਂ ਆ, ਬਹੁਤ ਸੋਹਣੇ ਆਰਟੀਕਲ ਹੈ, ਨਵੀਆਂ ਚੀਜ਼ਾਂ, ਨਵੇਂ ਡਿਜ਼ਾਈਨ, ਪਿਓਰ ਦੇ ਦੁਪੱਟੇ ਦੇ ਨਾਲ, ਰੇਟ 950। ਕਲਰ ਚਾਰਟ ਬਹੁਤ ਆ ਚੁੱਕੇ ਹੈ ਜੀ। ਆ ਲਓ ਚੈੱਕ ਕਰ ਲਓ ਜੀ, ਰੇਟ 950। ਰੱਖੜੀ ਦੀ ਸਪੈਸ਼ਲ ਆਫਰ ਦੇ ਵਿੱਚ ਗੋਠੀ ਵਰਲਡ ਵਾਈਡ ਦੇ ਡਿਸਕਾਊਂਟ ਚੱਲ ਰਿਹਾ ਜੀ ਬਹੁਤ ਜ਼ਿਆਦਾ।
ਰੇਟ ਤਾਂ ਤੁਹਾਨੂੰ ਘੱਟ ਮਿਲ ਹੀ ਜਾਣਗੇ, ਨਾਲ ਦੀ ਨਾਲ ਸੋਹਣੇ ਸੋਹਣੇ ਸੂਟ ਵੀ ਮਿਲਣਗੇ ਜੀ। ਕੋਟਨ ਦਾ ਸੂਟ ਹੈ, ਚੈੱਕ ਕਰ ਲਓ, ਮਸਲੀਨ ਦਾ ਦੁਪੱਟਾ, ਕੋਟਨ ਦਾ ਸੂਟ, ਮਸਲੀਨ ਦਾ ਦੁਪੱਟਾ। ਰੰਗ ਇਹਦੇ ਵਿੱਚ ਬਹੁਤ ਆ ਗਏ ਨੇ। ਡਿਜ਼ਾਈਨ ਦੇਖੋ ਤੁਸੀਂ, ਚੈੱਕ ਕਰ ਲਓ, ਸਾਰੀ ਡਿਜ਼ਾਈਨਿੰਗ ਤੁਹਾਨੂੰ ਨਵੀਂ ਮਿਲੇਗੀ। ਰੇਟ ਜਿਹੜਾ ਇਹਦਾ ਹੈਗਾ ਜੀ, 850 ਦੀ ਰੇਂਜ 'ਚ ਤੁਹਾਨੂੰ ਮਿਲ ਜਾਣੇ ਆ। ਕਲਰ ਤੁਹਾਨੂੰ ਮੈਂ ਚੈੱਕ ਕਰਾ ਦਾਂ, ਡਾਰਕ ਕਲਰ, ਲਾਈਟ ਕਲਰ, ਇੰਗਲਿਸ਼ ਕਲਰ, ਸਾਰੇ ਦੇ ਸਾਰੇ ਰੰਗ ਮਿਲਣਗੇ ਜੀ ਇਹਨਾਂ ਦੇ ਵਿੱਚ। ਬਹੁਤ ਸੋਹਣੀ ਸੋਹਣੀਆਂ ਆਈਟਮਾਂ ਆ ਗਈਆਂ।
ਤੇ ਭਾਜੀ, ਰੇਟ ਕੀ ਹੈ?
850 ਦੀ ਰੇਂਜ ਭਾਜੀ, ਮਸਲੀਨ ਦਾ ਦੁਪੱਟਾ, ਪਿਓਰ ਦਾ ਮਸਲੀਨ ਦਾ ਦੁਪੱਟਾ, ਕੋਟਨ ਦਾ ਸੂਟ।
ਕੋਟਨ ਦੇ ਹੁਣ ਵੈਰਾਈਟੀ ਚੈੱਕ ਕਰ ਲਓ, ਡਿਜ਼ਾਈਨਰ ਆ ਚੁੱਕਾ ਆਪਣੇ ਕੋਲੇ ਪਿਓਰ ਸਪੈਨਿਸ਼ ਕਰੇਪ ਦੇ ਉੱਪਰ। ਆਹ ਦੇਖੋ ਜੀ, ਤੁਹਾਨੂੰ ਓਪਨ ਕਰਕੇ ਦਿਖਾਣਾ ਹੈ। ਪਿਓਰ ਜਰਕਨ ਕੁੰਦਨ ਸਟਾਈਲ ਦਾ ਕੰਮ ਆ ਗਿਆ, ਬਾਰਡਰ ਨਵਾਂ ਆ ਗਿਆ ਵੀਰੇ। ਚੈੱਕ ਕਰ ਲਓ, ਡਿਜ਼ਾਈਨ ਕਿੱਡਾ ਸੋਹਣਾ ਹੈ ਤੇ ਸਟਾਈਲ ਫੁੱਲ ਪਿਓਰ ਦੇ ਦੁਪੱਟੇ ਨਾਲ ਚੀਜ਼ ਹੈ ਜੀ। ਤੇ ਕਲਰ ਦਿਖਾਵਾਂ ਜੀ, ਬਹੁਤ ਸੋਹਣੇ ਕਲਰ ਹੈ। ਰੇਟ 1550। ਆਹ ਕਲਰ ਚੈੱਕ ਕਰੋ ਜੀ, ਆਹ ਕਲਰ ਚੈੱਕ ਕਰ ਲਓ ਜੀ। ਨਵੀਆਂ ਚੀਜ਼ਾਂ, ਨਵੇਂ ਸੂਟ, ਗੋਠੀ ਵਰਲਡ ਵਾਈਡ।
ਜੀ ਸੂਟ ਚੈੱਕ ਕਰੋ, ਬਹੁਤ ਸੋਹਣੇ ਸੋਹਣੇ ਸੂਟ ਆ ਗਏ ਆ। ਦੇਖੋ ਜੀ, ਕੋਟਨ ਦਾ ਸੂਟ ਹੈ, ਮਸਲੀਨ ਦਾ ਦੁਪੱਟਾ ਹੈ ਜੀ। ਰੇਟ ਦੇ ਦਾਂਗੇ ਜੀ 850। ਕੋਟਨ ਦਾ ਸੂਟ, ਮਸਲੀਨ ਦਾ ਦੁਪੱਟਾ, ਰੇਟ ਦੇ ਦਾਂਗੇ ਜੀ 850। ਚੈੱਕ ਕਰੋ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਸੋਹਣੀ ਆਈ ਹੈ। ਸਾਰੇ ਕਲਰ ਡਿਜ਼ਾਈਨ ਮਿਲ ਜਾਣੇ ਆ ਜੀ। ਕੋਟਨ ਦਾ ਸੂਟ, ਮਸਲੀਨ ਦਾ ਦੁਪੱਟਾ ਜੀ। ਡਿਜ਼ਾਈਨ ਤੁਹਾਨੂੰ ਮੈਂ ਦਿਖਾਣਾ ਕਿੰਨੇ ਡਿਜ਼ਾਈਨ ਆਏ ਆ ਇਹਦੇ ਵਿੱਚ। ਪਿਓਰ ਕੋਟਨ ਦਾ ਸੂਟ ਮਿਲਣ ਜਾ ਰਿਹਾ ਹੁਣ ਤੇ ਪਿਓਰ ਮਸਲੀਨ ਦਾ ਦੁਪੱਟਾ ਮਿਲਣ ਜਾ ਰਿਹਾ ਜੀ। ਰੇਟ ਜਿਹੜਾ ਤੁਹਾਨੂੰ ਦੇ ਦਾਂਗੇ ਜੀ, 850 ਦੀ ਰੇਂਜ 'ਚ ਮਿਲ ਜੂਗਾ ਜੀ, 850 ਦੀ ਰੇਂਜ 'ਚ। ਚੈੱਕ ਕਰ ਲਓ, ਡਿਜ਼ਾਈਨਿੰਗ ਬਹੁਤ ਪਿਆਰੀ ਆਈ ਹੈ। ਇਸ ਤੋਂ ਬਾਅਦ ਜਿਹੜੀ ਡਿਜ਼ਾਈਨਿੰਗ ਹੈ ਉਹ ਦਿਖਾਣਗੇ ਜੀ ਪ੍ਰਦੀਪ ਭਾਜੀ। ਪ੍ਰਦੀਪ ਭਾਜੀ, ਕੀ ਡਿਜ਼ਾਈਨ ਲੈ ਕੇ ਆਏ ਹੋ?
ਲੋ ਵੀਰੇ, ਮੈਚਿੰਗ ਸੂਟ ਲੈ ਕੇ ਆਇਆ ਮੈਂ। ਮੈਚਿੰਗ ਸੂਟ ਬ੍ਰਾਂਡ ਮਿਲਾ ਦਾ ਮਾਲ ਹੈ, ਕੋਟਨ ਦਾ ਸੂਟ ਹੈ, ਕੋਟਨ ਦਾ ਹੀ ਦੁਪੱਟਾ ਹੈ, ਕੋਟਨ ਦਾ ਸੂਟ ਹੈ, ਕੋਟਨ ਦਾ ਦੁਪੱਟਾ ਹੈ। ਰਕਸ਼ਾ ਬੰਧਨ ਆਫਰ ਦੇ ਵਿੱਚ ਜਿੰਨੇ ਡਿਜ਼ਾਈਨ ਆਏ, ਸਾਰੇ ਨਵੇਂ ਡਿਜ਼ਾਈਨ ਆਏ, ਜਿੰਦਾ ਰੇਟ ਹੈ ਭਾਜੀ ਸਿਰਫ 500 ਰੁਪਏ ਦਾ। 500 ਰੁਪਏ ਦਾ ਸੂਟ ਦੁਪੱਟਾ ਆਪਣੇ ਕੋਲ ਆ ਚੁੱਕਿਆ ਹੈ। ਰਕਸ਼ਾ ਬੰਧਨ ਆਫਰ ਲੱਗ ਚੁੱਕੀ ਹੈ ਜੀ। ਸਾਰੇ ਡਿਜ਼ਾਈਨ ਨਵੇਂ ਆਣਗੇ, ਸਾਰੇ ਪ੍ਰਿੰਟ ਨਵੇਂ ਆਣਗੇ। ਜਿੰਨੇ ਡਿਜ਼ਾਈਨ ਤੁਸੀਂ ਦੇਖ ਰਹੇ ਹੋ, ਇਹ ਸਭ ਬ੍ਰਾਂਡਡ ਕੁਆਲਿਟੀ ਦੇ ਡਿਜ਼ਾਈਨ ਹੈ। ਕੋਟਨ ਮਸ਼ੀਨ ਦਾ ਸੂਟ ਹੈ, ਕੋਟਨ ਮਸ਼ੀਨ ਦਾ ਦੁਪੱਟਾ ਹੈ, ਜਿੰਦਾ ਰੇਟ ਹੈ 500 ਰੁਪਏ ਦਾ। 500 ਰੁਪਏ 'ਚ ਇੰਨਾ ਸੋਹਣਾ ਸੂਟ ਮੈਂ ਕਹਿੰਦਾ ਕਿੱਥੇ ਨਹੀਂ ਮਿਲਣਾ, ਕਿੱਥੇ ਵੀ ਨਹੀਂ ਮਿਲਣਾ। ਮਿਲੇਗਾ ਕੱਲਾ ਗੋਠੀ ਵਾਲੇ ਦੇ, ਰੇਟ ਹੋਣਗੇ ਅੱਧੇ।
ਅੱਧੇ ਰੇਟ ਜੀ, ਅੱਧੇ ਰੇਟ ਤੇ ਤੁਹਾਨੂੰ ਸੂਟ ਮਿਲ ਜਾਣਗੇ। ਅਗਲੇ ਜਿਹੜੀ ਡਿਜ਼ਾਈਨਿੰਗ ਹੈ ਬਹੁਤ ਸੋਹਣੀ ਦਿਖਾਵਾਂਗੇ, ਵੀਡੀਓ 'ਚ ਸਾਡੇ ਨਾਲ ਬਣੇ ਰਹੀਓ ਜੀ। ਬਹੁਤ ਸੋਹਣੀ ਡਿਜ਼ਾਈਨਿੰਗ। ਭਾਜੀ, ਕੀ ਆਇਆ?
ਨਵੀਂ ਚੀਜ਼, ਨਵੇਂ ਡਿਜ਼ਾਈਨ, ਵਾਕਈ ਰਸੀਆ ਦੇ ਸਟਾਈਲਿਸ਼ ਦੁਪੱਟੇ ਦੇ ਨਾਲ ਆ। ਦੇਖੋ ਜੀ, ਮਸਲੀਨ ਦਾ ਸੂਟ ਕੋਟਨ ਦੇ ਦੁਪੱਟੇ ਨਾਲ, ਚੀਜ਼ਾਂ ਨਵੀਆਂ। ਆ ਲਓ ਜੀ, ਆ ਚੈੱਕ ਕਰੋ ਜੀ ਸੂਟ ਦੀ ਡਿਜ਼ਾਈਨਿੰਗ। ਕੋਟਨ ਦਾ ਸੂਟ ਆਊਗਾ ਜੀ, ਨਾਲ ਦੁਪੱਟਾ ਮਸਲੀਨ ਦਾ, ਡਿਜ਼ਾਈਨਰ ਸੂਟ। ਰੇਟ ਦੀ ਗੱਲ ਕਰੀਏ ਜੀ, 1100 ਰੁਪਏ ਦਾ, ਨਾਲ ਚੁੰਨੀ ਮਸਲੀਨ ਦੀ ਹੈ ਜੀ। ਬਹੁਤ ਸੋਹਣੇ। ਆਹ ਡਿਜ਼ਾਈਨ ਚੈੱਕ ਕਰ ਲਓ ਜੀ, ਆਹ ਕਲਰ ਚਾਰਟ ਕਰ ਲਓ ਚੈੱਕ ਜੀ। ਸਾਰੇ ਆਰਟੀਕਲ ਡਿਸਕਾਊਂਟ 'ਚ ਆ ਚੁੱਕੇ ਆ, ਸਾਰੇ ਡਿਜ਼ਾਈਨ ਨਵੇਂ ਆ ਚੁੱਕੇ ਆ, 1100 ਰੁਪਏ ਰੇਂਜ ਦੇ ਵਿੱਚ ਹੈ। ਤੇ ਆਰਟੀਕਲ ਪ੍ਰਦੀਪ ਜੀ ਹੋਰ ਖੋਲੀ ਖੜੇ, ਦਿਖਾਓ ਜੀ।
ਰਜਤ ਭਾਜੀ, ਆਹ ਜੀ ਬਾਟਮ ਹੈ।
ਅੱਛਾ।
ਆਹ ਬਾਟਮ ਹੈ ਤੇ ਆਹ ਸ਼ਰਟ ਹੈ ਭਾਜੀ, ਤੇ ਆਹ ਦੁਪੱਟਾ ਮਲ ਕੋਟਨ ਦਾ, ਮਲ ਕੋਟਨ ਦੇ ਦੁਪੱਟੇ ਨਾਲ ਲੈ ਕੇ ਆਏ ਆਰਟੀਕਲ। ਬਹੁਤ ਸੋਹਣਾ ਆਰਟੀਕਲ ਹੈ, 1300 1400 ਦਾ ਆਰਟੀਕਲ ਹੈ, 1300 1400 ਦਾ ਆਰਟੀਕਲ ਹੈ, ਮਲ ਕੋਟਨ ਦਾ ਸੂਟ ਹੈ। ਜੇ ਗੋਠੀ ਵਾਲੇ ਮਿਲਦਾ ਹੈ, ਰਕਸ਼ਾ ਬੰਧਨ ਆਫਰ ਲੱਗ ਚੁੱਕੀ ਹੈ, ਆਪਣੇ ਕੋਲ ਮਿਲਿਆ ਸਿਰਫ 500 ਰੁਪਏ ਦਾ।
ਭਾਜੀ, ਡਿਜ਼ਾਈਨ ਕਿਹੜੇ ਆ?
500। ਮੈਂ ਕਹਿੰਦਾ ਡਿਜ਼ਾਈਨ ਦੇ ਕਰ, 500 ਰੁਪਏ ਚ ਕੋਈ ਇੰਨੇ ਸੋਹਣੇ ਡਿਜ਼ਾਈਨ ਦੇ ਦੇ, ਇੰਨੀ ਸੋਹਣੀ ਕੁਆਲਿਟੀ ਦੇ ਦੇ, ਜਵਾਬਦਾਰੀ ਹੈ। ਰਕਸ਼ਾ ਬੰਧਨ ਆਫਰ, ਆਪਣੇ ਕੋਲ ਸੋਹਣੇ ਸੋਹਣੇ ਸੂਟ ਆ ਗਏ ਨੇ। ਏ ਕਲਾਸ ਕੱਪੜਾ ਹੈ, ਜਿਹਦੀ ਬੋਟਮ ਤੇ ਪ੍ਰਿੰਟ ਹੈ, ਬੋਟਮ ਤੇ ਪ੍ਰਿੰਟ ਨਾਲ ਕੋਟਨ ਦਾ ਦੁਪੱਟਾ, ਬੋਟਮ ਤੇ ਪ੍ਰਿੰਟ ਨਾਲ ਕੋਟਨ ਦਾ ਦੁਪੱਟਾ। ਆਰਟੀਕਲ ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ।
ਆ ਲਓ ਜੀ, ਚੈੱਕ ਕਰ ਲਓ, ਜਿਹੜੇ ਆਰਟੀਕਲ ਦੇ ਦਾਂਗੇ ਆਪਾਂ ਇਹੋ ਜਿਹਾ ਡਿਸਕਾਊਂਟ ਕੋਈ ਨਹੀਂ ਦੇ ਸਕਦਾ। ਆ ਚੈੱਕ ਕਰ ਲਓ, 900 ਰੁਪਏ ਦਾ ਨੈਕ ਤੇ ਵਰਕ ਹੈ, 900 ਰੁਪਏ ਦਾ ਸੂਟ ਹੈ ਜੀ। ਨਵੀਂ ਚੀਜ਼ ਆ ਚੁੱਕੀ ਹੈ। ਇਹ ਸਾਰੇ ਸਪੈਸ਼ਲ ਆਫਰ ਰੱਖੜੀ ਦੇ। ਚਾਰ ਕਲਰ ਦਾ ਸੈੱਟ ਹੈ, 900 ਰੁਪਏ ਦਾ ਸੂਟ ਹੈ ਜੀ। ਇੱਕ ਆ ਚਿਕਨਕਾਰੀ ਦਾ ਸੂਟ ਆ ਚੁੱਕਿਆ ਜੀ, ਜਿਹੜਾ ਬਾਜ਼ਾਰ ਦੇ ਵਿੱਚ ਲਖਨਵੀ ਸੂਟ ਕਹਿ ਕੇ 4000, 3000, 2500 ਦੇ ਰਿਹਾ, ਆਪਾਂ ਦੇ ਦੇਣਾ ਜੀ 1200 ਰੁਪਏ ਦਾ ਸੂਟ ਦੇ ਦੇਣਾ। ਹੈਂਡ ਵਰਕ ਦਾ ਨੈਕ, ਦੁਪੱਟਾ, ਰੰਗ ਚਾਰ ਮਿਲਣਗੇ। ਬਾਕੀ ਆਰਟੀਕਲ ਦਿਖਾਓ ਜੀ ਹੋਰ ਕਿਸ ਤਰ੍ਹਾਂ ਦੇ।
ਜਿੰਨੇ ਆਰਟੀਕਲ ਆਪਣੇ ਕੋਲ ਆ ਚੁੱਕੇ, ਸਾਰੇ ਨਵੇਂ ਆਏ ਆ। ਇੱਕ ਤਾਂ ਪੁਰਾਣੀ ਆਈਟਮ ਦੀ ਗੱਲ ਕਰਦੇ ਹਾਂ, ਆਪਾਂ ਨਵੀਂ ਆਈਟਮ ਦੀ ਗੱਲ ਕਰਦੇ ਹਾਂ। ਗੋਠੀ ਵਾਲੇ ਹਮੇਸ਼ਾ ਨਵੀਂ ਚੀਜ਼ ਵੇਚਦੇ, ਪੁਰਾਣੀ ਚੀਜ਼ ਨਹੀਂ ਵੇਚਦੇ। ਆਪਣੇ ਕੋਲ ਆ ਗਿਆ ਲਖਨਵੀ ਸੂਟ। ਲਖਨਵੀ ਸੂਟ ਬਹੁਤ ਹੀ ਸੋਹਣਾ। ਪਹਿਲਾਂ ਤਾਂ ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਡਿਜ਼ਾਈਨ ਹੈ ਜੀ, ਕਿੰਨਾ ਸੋਹਣਾ ਸੂਟ ਹੈ। ਵੀ ਨੈਕ ਸਟਾਈਲ ਦਾ ਦਿੱਤਾ ਹੋਇਆ ਹੈ ਤੇ ਦੁਪੱਟਾ ਕੱਟ ਵਰਕ ਦਾ, ਕੱਟ ਵਰਕ ਦੇ ਦੁਪੱਟੇ ਨਾਲ ਬਹੁਤ ਸੋਹਣਾ। ਆਪਣੇ ਕੋਲ ਪਾਰਟੀ ਵੇਅਰ ਵੇਚ ਸਕਦੇ। ਇਹ ਕਲਰ ਦੇਖੋਗੇ, ਤੁਹਾਡਾ ਮਨ ਖੁਸ਼ ਹੋ ਜਾਊਗਾ। ਐਡੇ ਸੋਹਣੇ ਸੋਹਣੇ ਕਲਰ ਆਪਣੇ ਕੋਲ ਆ ਗਏ ਨੇ, ਜਿਹਦਾ ਰੇਟ ਹੈ 1200 ਰੁਪਏ ਦਾ ਹੈ। 1200 ਰੁਪਏ ਚ ਐਡਾ ਪਿਆਰਾ ਸੂਟ, ਐਡੇ ਸੋਹਣੀ ਡਿਜ਼ਾਈਨਿੰਗ ਨਹੀਂ ਮਿਲਣੀ। ਆਹ ਦੁਪੱਟਾ ਹੈ ਵੀਰੇ, ਆਹ ਦੁਪੱਟਾ ਹੈ ਕੱਟ ਵਰਕ ਦਾ। ਆਰਟੀਕਲ ਬਹੁਤ ਸੋਹਣਾ ਹੈ। 2500, 3000 ਸੂਟ ਹੈ, ਤੁਹਾਨੂੰ ਮਿਲਣ ਜਾ ਰਿਹਾ 1200 ਰੁਪਏ ਚ। 1200 ਰੁਪਏ ਚ ਬਹੁਤ ਹੀ ਸੋਹਣਾ, ਬਹੁਤ ਹੀ ਸ਼ਾਨਦਾਰ, ਬਹੁਤ ਹੀ ਪਿਆਰਾ ਡਿਜ਼ਾਈਨ ਮਿਲਣ ਜਾ ਰਿਹਾ ਜੀ।